ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਹੁਣ ਆਉਂਦੇ ਹਾਂ ਅਗਲੀ ਖਬਰ ਤੇ। ਆਪ ਸਰਕਾਰ ਦਾ ਕਹਿਣਾ ਹੈ ਕਿ ਬੇਅਦਬੀਆਂ ਖਿਲਾਫ ਬਿੱਲ ਲਿਆਏਗੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ। ਸੋ ਪੰਜਾਬ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਇਜਲਾਸ ਹੈ, ਉਹ ਗਿਆਰਾਂ ਬਾਰਾਂ ਨੂੰ ਸ਼ੁਰੂ ਹੋ ਰਿਹਾ ਹੈ ਤੇ ਇਹ ਖਬਰ ਜਿਹੜੀ ਹੈ ਆਈ ਹੈ, ਕਿਵੇਂ ਦੇਖਦੇ ਹੋ?
ਬਿਲਕੁਲ, ਦੇਖੋ, ਪੰਜਾਬ ਦੇ ਵਿੱਚ ਜ਼ਰੂਰਤ ਵੀ ਬਹੁਤ ਹੈ।
ਜੀ।
ਪੰਜਾਬ ਦੇ ਵਿੱਚ ਜਿੰਨੇ ਪਿੰਡ ਹੈ, ਮੈਨੂੰ ਲੱਗਦਾ ਹਰ ਪਿੰਡ ਦੇ ਵਿੱਚ ਲਗਭਗ ਗੁਰਦੁਆਰਾ ਸਾਹਿਬ ਹੈਗੇ ਆ।
ਹੂੰ ਜੀ ਜੀ ਬਿਲਕੁਲ।
ਹਿੰਦੂਆਂ ਦੇ ਧਰਮ ਸਥਲ ਵੀ ਹੈਗੇ ਆ।
ਹੂੰ
ਕੋਈ ਜਿਹੜੇ ਮੁਸਲਮ ਬਹੁ ਇਲਾਕੇ ਆ, ਉੱਥੇ ਮਸਜਿਦਾਂ ਵੀ ਆ।
ਹੂੰ ਜੀ।
ਜਿਹੜੀਆਂ ਆਪਾਂ ਬਾਰਡਰ ਬੈਲਟ 'ਚ ਚਲੇ ਜਾਈਏ ਤੇ ਉਧਰਲੇ ਪਾਸੇ ਜਿਹੜੀਆਂ ਚਰਚ ਵੀ ਹੈਗੀਆਂ, ਜਿਹੜੇ ਈਸਾਈ ਭਾਈਚਾਰੇ ਵੱਲੋਂ ਸਕੂਲ ਚਲਾਏ ਜਾ ਰਹੇ ਆ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ, ਉੱਥੇ ਹਰ ਜਗ੍ਹਾ ਚਰਚ ਬਣੀਆਂ ਹੋਈਆਂ।
ਹੂੰ ਜੀ ਹੂੰ
ਸੋ ਇੱਕ ਨਾ ਪੰਜਾਬ ਦੇ ਵਿੱਚ ਤੁਸੀਂ ਪਿਛਲੇ ਕੁਝ ਦੌਰ 'ਚ ਦੇਖਿਆ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀਆਂ ਦੇ ਉੱਤੇ ਵੀ ਕੋਸ਼ਿਸ਼ ਕੀਤੀ ਗਈ, ਲਿਖਿਆ ਗਿਆ, ਅਪਸ਼ਬਦ ਲਿਖੇ ਗਏ, ਖਾਲਿਸਤਾਨ ਜਿਹਦਾ ਬੇਅਦਬੀ ਕੀਤੀ ਗਈ।
ਜੀ ਜੀ ਹੂੰ
ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ ਦੀ ਹਿੰਦੁਸਤਾਨ ਨੂੰ ਦੇਣ ਹੈ। ਇੱਕ ਸੰਵਿਧਾਨ ਬਣਾਇਆ, ਇੱਕ ਉਹਨਾਂ ਨੇ ਲੋਕਾਂ ਨੂੰ ਆਜ਼ਾਦੀ ਦੱਸੀ ਹੈ, ਇੱਕ ਜਿਹੜੇ ਪਿਛੜੀ ਲੋਕ ਨੇ, ਦਬੇ ਕੁਚਲੇ ਲੋਕ ਨੇ, ਉਹਨਾਂ ਨੂੰ ਖੜੇ ਕੀਤਾ, ਉਹਨਾਂ ਲਈ ਉਹ ਪਰਮਾਤਮਾ ਹੈ।
ਬਿਲਕੁਲ ਬਿਲਕੁਲ ਸਰ। ਹੂੰ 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 ਜੀ।
ਤੇ ਉਹਨਾਂ ਦੇ ਉੱਤੇ ਅਗਰ ਬੁੱਤ ਤੇ ਕੁਝ ਲਿਖਿਆ ਜਾਂਦਾ ਤੇ ਹਿਰਦੇ ਜਿਹੜੇ ਆ ਵਲੂੰਧਰੇ ਜਾਂਦੇ ਆ।
ਬਿਲਕੁਲ ਬਿਲਕੁਲ।
ਹਿੰਦੁਸਤਾਨ ਦੇ ਵਿੱਚ ਦਲਿਤਾਂ ਦੇ ਨਾਲ ਨਾਲ ਹੋਰ ਵੀ, ਕਿਉਂਕਿ ਮੈਂ ਵੀ ਬਾਬਾ ਸਾਹਿਬ ਅੰਬੇਦਕਰ ਦਾ ਫਾਲੋਅਰ ਹਾਂ, ਕਿਉਂਕਿ ਮੈਨੂੰ ਬੋਲਦਾ ਮੈਂ ਮੈਂ ਤੁਹਾਡੇ ਚੈਨਲ ਤੇ ਇਹ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਬੋਲ ਰਿਹਾ, ਨਹੀਂ ਤਾਂ ਮੈਂ ਵੀ ਤੁਹਾਡੇ ਚੈਨਲ ਤੇ ਬੋਲਣ ਦਾ ਹੱਕਦਾਰ ਨਾ ਹੁੰਦਾ ਜੇ ਉਹਨਾਂ ਨੇ ਸੰਵਿਧਾਨ ਨਾ ਲਿਖਿਆ ਹੁੰਦਾ।
ਹੂੰ ਬਿਲਕੁਲ ਬਿਲਕੁਲ ਸਰ। ਜੀ ਬਿਲਕੁਲ ਬਿਲਕੁਲ ਸਰ।
ਜੇ ਮੈਂ ਵੋਟ ਪਾਣਾ, ਜੇ ਮੈਂ ਧਰਮ ਬਦਲਦਾ, ਜੇ ਮੈਂ ਕੱਪੜੇ ਪਹਿਰਾਵਾ ਪਾਣਾ, ਸਾਰੀ ਆਜ਼ਾਦੀ ਉਹਨਾਂ ਨੇ ਦਿੱਤੀ ਹੈ।
ਹੂੰ ਜੀ ਜੀ।
ਸੋ ਉਹਨਾਂ ਦੀਆਂ ਵੀ ਤੁਹਾਡੇ ਸਾਹਮਣੇ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਘਟਨਾਵਾਂ ਜਿਹੜੀਆਂ ਅੱਜ ਤੱਕ ਪੰਜਾਬ ਦੇ ਜ਼ਖਮ ਹੈ ਬਹੁਤ ਵੱਡੇ।
ਹੂੰ
ਪੰਜਾਬ ਦੇ ਕਿਉਂ, ਪੂਰੇ ਦੇਸ਼ ਵਾਸੀਆਂ ਲਈ, ਹਿੰਦੁਸਤਾਨ ਦੇ ਜਿਹੜੇ ਜਿਹੜੇ ਲੋਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਫਾਲੋਅਰ ਨੇ, ਸ਼ਰਧਾਲੂ ਨੇ, ਉਹਨਾਂ ਦੇ ਦਿਲਾਂ ਦੇ ਉੱਤੇ ਗਹਿਰੀ ਸੱਟ ਲੱਗੀ ਹੋਈ ਹੈ।
ਜੀ।
ਦੋ ਹਜ਼ਾਰ ਜਿਹੜੀਆਂ ਪੰਦਰਾਂ ਚੌਦਾਂ ਪੰਦਰਾਂ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੈ, ਉਹਨਾਂ ਨੇ ਇੱਕ ਵਾਰ ਪੂਰਾ ਸਾਡੇ ਸਾਰਿਆਂ ਨੂੰ ਨਿਚੋੜ ਕੇ ਰੱਖ ਦਿੱਤਾ, ਕਿਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਕੀਤੇ ਗਏ, ਕਿਵੇਂ ਪੋਸਟਰ ਲਗਾਏ ਗਏ, ਫਿਰ ਮੁੜ ਕੇ ਉਹਨਾਂ ਦੇ ਅੰਗ ਖਿਲਾਰੇ ਗਏ, ਜਵਾਹਰ ਸਿੰਘ ਬੁਰਜਵਾਲਾ 'ਚ ਖਿਲਾਰੇ ਗਏ।
ਹੂੰ ਜੀ ਜੀ।
ਫਿਰ ਉਸ ਤੋਂ ਬਾਅਦ ਬਹਿਬਲ ਕਲਾਂ ਕਾਂਡ ਹੋਇਆ, ਬਰਗਾੜੀ ਕਾਂਡ ਹੋਇਆ, ਕੋਟਕਪੂਰਾ ਗੋਲੀ ਕਾਂਡ ਹੋਇਆ।
ਹੂੰ ਜੀ।
ਅੱਜ ਤੱਕ ਉਹ ਸਾਡੇ ਜਿਹੜੇ ਆ ਜ਼ਖਮ ਰਿਸਦੇ ਪਏ ਆ।
ਹੂੰ
ਸੋ ਉਸ ਤੋਂ ਬਾਅਦ ਵੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ। ਤੁਸੀਂ ਦੇਖਿਆ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਉਹ ਟੱਪ ਕੇ ਅੰਦਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਚਲਾ ਗਿਆ।
ਜੀ ਜੀ।
ਹੋਰ ਵੀ ਬੇਅਦਬੀ ਦੀਆਂ ਘਟਨਾਵਾਂ ਆਹੇ ਬੇਗਾਹੇ ਲਗਾਤਾਰ ਹੋ ਰਹੀਆਂ।
ਹੂੰ ਹੂੰ
ਕੁਰਾਨ ਦੀ ਬੇਅਦਬੀ ਵੀ ਹੋਈ ਹੈ ਪੰਜਾਬ ਦੇ ਵਿੱਚ। ਸੋ ਮੇਰੇ ਕਹਿਣ ਦਾ ਮਕਸਦ ਹੈਗਾ ਕਿ ਸਾਡਾ ਪੰਜਾਬ ਜਿਹੜਾ ਨਾ, ਉਹ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਦਲਿਤ ਸਾਰਿਆਂ ਦਾ ਇੱਕ ਮਿਸ਼ਰਣ ਹੈ।
ਜੀ ਹੂੰ
ਇੱਥੇ ਦਲਿਤਾਂ ਦੀ ਵੀ ਆਬਾਦੀ ਬਹੁਤ ਹੈ, ਮਜ਼੍ਹਬੀ ਸਿੱਖ ਵੀ ਬਹੁਤ ਹੈ, ਰਵਿਦਾਸੀਆ ਸਮਾਜ ਦੇ ਲੋਕ ਵੀ ਬਹੁਤ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਫਾਲੋਅਰ ਵੀ ਸਾਰੇ ਹੈ, ਕਿਉਂਕਿ ਰਵਿਦਾਸ ਜੀ ਦੀ, ਕਬੀਰ ਜੀ ਦੀ ਬਾਣੀ ਵੀ, ਬਾਬਾ ਫਰੀਦ ਜੀ ਦੀ ਬਾਣੀ ਵੀ ਜਿਹੜੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗੀ ਆ।
ਜੀ ਬਿਲਕੁਲ ਬਿਲਕੁਲ ਸਰ।
ਸੋ ਹਿੰਦੂ ਕਮਿਊਨਿਟੀ ਦੇ ਲੋਕ ਵੀ ਜਿਹੜੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬਹੁਤ ਮੰਨਦੇ ਨੇ, ਕਿਉਂਕਿ ਉਹਨਾਂ ਵਿੱਚ ਵੀ ਜਿਹੜੇ ਸਾਡੇ ਸਮਾਜ ਦੇ ਭਗਵਾਨ ਰਾਮ ਹੈ, ਉਹਨਾਂ ਦਾ ਜ਼ਿਕਰ ਹੈ, ਹੋਰ ਵੀ ਜਿਹੜੀਆਂ ਹੈਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੀਵਨ ਕਿਵੇਂ ਜੀਣਾ, ਸੱਚਖੰਡ ਨੂੰ ਕਿਹੜਾ ਰਸਤਾ ਜਾਣਾ, ਗੁਰੂ ਮਾਨਿਓ ਗ੍ਰੰਥ, ਉਹਨੂੰ ਮੰਨਦੇ ਹੋਏ ਮਾਨਵਤਾ ਚੱਲ ਰਹੀ ਹੈ।
ਹੂੰ ਹੂੰ ਜੀ ਹੂੰ
ਹੁਣ ਮੈਂ ਇਸ ਚੀਜ਼ ਦਾ ਪੱਖ ਤਾਂ ਰਹੇਗਾ ਕਿ ਉਹ ਉਹ ਸ਼ਬਦ ਗੁਰੂ ਹੈ, ਉਹ ਜੀਵੰਤ ਗੁਰੂ ਹੈ, ਉਹ ਉਹਨੂੰ ਤੁਸੀਂ ਉਹਦੀ ਬੇਅਦਬੀ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਲੋਕ ਰੋਂਦੇ ਆ।
ਜੀ ਹੂੰ ਬਿਲਕੁਲ
ਹਿੰਦੁਸਤਾਨ 'ਚ ਜਿੱਥੇ ਜਿੱਥੇ ਸਿੱਖ ਕਮਿਊਨਿਟੀ ਵਸੀ ਹੈ, ਉਹ ਸਾਰੇ ਰੋਂਦੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ।
ਜੀ।
ਸੋ ਪੰਜਾਬ ਸਰਕਾਰ ਦੇ ਇਸ ਚੀਜ਼ ਦੀ ਬਹੁਤ ਸ਼ਲਾਘਾ ਕਰਨੀ ਬਣਦੀ ਹੈ ਕਿ ਇੱਕ ਕਠੋਰ ਬਿੱਲ ਲਿਆਇਆ ਜਾਵੇ, ਕਿਉਂਕਿ ਜਿਹੜੇ ਕਾਨੂੰਨ ਲਾਗੂ ਹੁੰਦੇ ਨੇ ਉਹ ਧਾਰਾਵਾਂ ਬਹੁਤ ਛੋਟੀਆਂ ਨੇ ਔਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣੀਆਂ।
ਹੂੰ ਜੀ ਹੂੰ
ਪਹਿਲਾਂ ਤਾਂ ਦੋ ਸੌ ਪਚਾਨਵੇਂ ਏ ਲੱਗਦੀ ਸੀ ਆਈ ਪੀ ਸੀ 'ਚ, ਹੁਣ ਜਿਹੜਾ ਬੀ ਐਨ ਐਸ ਦੇ ਵਿੱਚ ਉਹ ਬਦਲ ਗਿਆ।
ਹੂੰ ਜੀ।
ਬੀ ਐਨ ਐਸ ਦੇ ਵਿੱਚ ਆ ਕੇ ਉਹਦਾ ਸੈਕਸ਼ਨ ਬਦਲ ਗਏ, ਲੇਕਿਨ ਉਹਦੇ ਵਿੱਚ ਸਜ਼ਾਵਾਂ ਘੱਟ ਨੇ।
ਹੂੰ
ਹੁਣ ਜੇ ਬਿੱਲ ਨਵਾਂ ਆਏਗਾ, ਇਹਦੀ ਨਵੀਂ ਅਮੈਂਡਮੈਂਟ ਹੋਏਗੀ, ਸਜ਼ਾਵਾਂ ਵਧਣਗੀਆਂ ਜਾਂ ਨਵੀਆਂ ਧਾਰਾਵਾਂ ਵਿੱਚ ਐਡ ਕਰਦੇ ਨੇ
ਹੂੰ
ਜਾਂ ਹੋਰ ਕੀ ਉਪਰਾਲੇ ਕਰਦੇ ਨੇ, ਉਹ ਬਹੁਤ ਜ਼ਰੂਰੀ ਸੀਗਾ ਪੰਜਾਬ 'ਚ, ਕਿਉਂਕਿ ਪੰਜਾਬ 'ਚ ਭਾਈਚਾਰਕ ਮਾਹੌਲ ਜਿਹੜਾ ਉਹ ਬਹੁਤ ਖਰਾਬ ਹੁੰਦਾ ਔਰ ਜਿਹੜੇ ਸਾਡੇ ਪੜੋਸੀ ਮੁਲਕ ਨੇ ਉਹ ਸਾਡੇ ਦੁਸ਼ਮਣ ਨੇ।
ਹੂੰ ਜੀ ਜੀ
ਉਹਨਾਂ ਵੱਲੋਂ ਬਾਰ-ਬਾਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਤਰੀਕੇ ਪੰਜਾਬ ਦੇ ਵਿੱਚ ਬੇਅਦਬੀਆਂ ਕਰਾਓ ਤੇ ਇੱਥੇ ਅੱਗ ਭੜਕਾਓ।
ਹੂੰ
ਹੁਣ ਇਹ ਜਿੰਨੀਆਂ ਬੇਅਦਬੀਆਂ ਬਾਬਾ ਸਾਹਿਬ ਅੰਬੇਦਕਰ ਦੀ ਅੰਮ੍ਰਿਤਸਰ ਸਟੈਚੂ ਦਾ ਤੁਹਾਡੇ ਸਾਹਮਣੇ ਬੁੱਤ ਦੇ ਉੱਤੇ ਅੱਗ ਲਾਤੀ ਗਈ, ਇਹ ਸਾਰੇ ਸਾਡੇ ਦਲਿਤ ਭਾਈਚਾਰੇ ਨੂੰ ਭੜਕਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਇੱਥੇ ਦਲਿਤ ਭਾਈਚਾਰਾ ਤੀਹ ਬੱਤੀ ਪਰਸੈਂਟ ਹੈ।
ਜੀ ਜੀ ਬਿਲਕੁਲ ਬਿਲਕੁਲ ਸਰ। ਹੂੰ
ਭੜਕਦਾ, ਅੱਗ ਲੱਗਦੀ ਹੈ ਪੰਜਾਬ 'ਚ, ਹਿੰਦੂ ਤੇ ਦਲਿਤਾਂ ਦੇ ਵਿਵਾਦ ਹੁੰਦੇ ਨੇ, ਸਿੱਖਾਂ ਤੇ ਦਲਿਤਾਂ ਦੇ ਵਿਵਾਦ ਹੁੰਦੇ ਨੇ, ਉਹਦੇ ਨਾਲ ਜਿਹੜਾ ਵਾ ਕਲੈਸ਼ ਹੁੰਦਾ, ਸਾਡੀ ਭਾਈਚਾਰਕ ਸਾਂਝ ਟੁੱਟਦੀ ਹੈ।
ਜੀ।
ਇਸ ਕਰਕੇ ਪੰਜਾਬ ਸਰਕਾਰ ਜੇ ਇਹ ਹੁਣ ਜਿਹੜਾ ਸੱਤਰ ਜਾਨ ਹੋਣ ਜਾ ਰਿਹਾ, ਇਹਦੇ ਵਿੱਚ ਅਗਰ ਇਹ ਬਿੱਲ ਲੈ ਕੇ ਆਉਂਦੇ ਔਰ ਬਿੱਲ ਵਧੀਆ ਤਰੀਕੇ ਨਾਲ ਸਾਰੀਆਂ ਜਿਹੜੀਆਂ ਪਾਰਟੀਆਂ ਪਾਸ ਕਰਾਉਂਦੀਆਂ, ਤੇ ਇਹ ਪੰਜਾਬ ਲਈ ਬਹੁਤ ਚੰਗਾ ਹੋਏਗਾ, ਪੰਜਾਬ ਦੀ ਸੁੱਖ ਸ਼ਾਂਤੀ ਲਈ ਵੀ ਚੰਗਾ ਹੋਏਗਾ, ਧਾਰਮਿਕ ਜਿਹੜੀਆਂ ਆਸਥਾ ਵਾ ਉਹ ਬਰਕਰਾਰ ਰਹਿਣਗੀਆਂ।
ਹੂੰ ਜੀ ਜੀ ਬਿਲਕੁਲ ਸਰ। ਹੁਣ ਇੱਕ ਆਖਰੀ ਖਬਰ ਤੇ ਗੱਲਬਾਤ ਕਰ ਲੈਂਦੇ ਹਾਂ। ਏਜੰਟਾਂ ਨਾਲ ਜੁੜੀ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਵੱਲੋਂ ਇੱਕ ਪੰਜਾਬੀ ਨੌਜਵਾਨ ਨੂੰ ਅਮਰੀਕਾ ਭੇਜਿਆ ਗਿਆ ਹੈ, ਲੇਕਿਨ ਉਹ ਕੋਲੰਬੀਆ ਵਿੱਚ ਹੀ ਫਸ ਗਿਆ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਬਾਰ-ਬਾਰ ਅਸੀਂ ਲੋਕ ਇੱਥੇ ਕਿੰਨੇ ਸਾਲਾਂ ਤੋਂ ਡਿਸਕਸ ਕਰਦੇ ਹਾਂ ਕਿ ਪੰਜਾਬ ਤੋਂ ਡੌਂਕੀ ਨਹੀਂ ਰੁਕ ਰਹੀ ਹੈ, ਏਜੰਟ ਆਪਣੀ ਦੁਕਾਨ ਬੰਦ ਨਹੀਂ ਕਰ ਰਹੇ ਆ।
ਜੀ ਹੂੰ ਜੀ
ਅੱਜ ਵੀ ਏਜੰਟਾਂ ਦੁਆਰਾ ਹਜੇ ਕਿ ਸਭ ਨੂੰ ਪਤਾ ਹੈ ਕਿ ਅਮਰੀਕਾ ਦੇ ਬਾਰਡਰ ਬੜੇ ਸਖਤ ਹੋ ਗਏ ਨੇ ਔਰ ਉੱਥੇ ਆਰਮੀ ਦੇ ਹਵਾਲੇ ਕਰ ਦਿੱਤੇ ਹੋਏ ਨੇ ਟਰੰਪ ਨੇ।
ਹੂੰ ਜੀ ਹੂੰ
ਫਿਰ ਇੱਥੋਂ ਲੋਕ ਜਿਹੜੇ ਆਪਣੇ ਦੇਸ਼ ਤੋਂ ਡੋਂਕੀ ਲਵਾ ਕੇ ਨਿਕਲਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਹੁਣ ਪੰਜਾਬੀ ਨੌਜਵਾਨ ਕੋਲੰਬੀਆ 'ਚ ਫਸ ਗਿਆ, ਅੱਗੇ ਮੈਕਸੀਕੋ 'ਚ ਕਿੰਨਾ ਬੁਰਾ ਹਾਲ ਹੋਇਆ, ਪਨਾਮਾ 'ਚ ਕਿੰਨਾ ਬੁਰਾ ਹਾਲ ਹੋਇਆ, ਮਾਲਟਾ ਬੋਟ ਦੀ ਤਰਾਸਦੀ ਹੋਈ ਹੈ।
ਜੀ ਹੂੰ ਜੀ ਜੀ
ਕਿੰਨੇ ਮੁੰਡੇ ਜਿਹੜੇ ਆ ਟਰੰਪ ਨੇ ਹੁਣ ਸਰਕਾਰ ਬਣਦਿਆਂ ਵਾਪਸ ਘੱਲੇ ਨੇ, ਹੱਥ ਕੜੀਆਂ ਲਾ ਕੇ ਵਾਪਸ ਘੱਲੇ ਨੇ।
ਹੂੰ ਬਿਲਕੁਲ
ਪੰਜਾਹ ਪੰਜਾਹ ਲੱਖ ਰੁਪਇਆ ਏਜੰਟਾਂ ਨੇ ਲਿੱਤਾ ਭੇਜਣ ਦਾ, ਉਹ ਸਾਰੇ ਵਾਪਸ ਆਏ ਨੇ ਔਰ ਆ ਕੇ ਫਿਰ ਦੁਬਾਰਾ ਨਵੇਂ ਸਿਰੋਂ ਜ਼ਿੰਦਗੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ।
ਹੂੰ ਜੀ ਹੂੰ
ਮੇਰੇ ਕਹਿਣ ਦਾ ਇਹ ਮਕਸਦ ਹੈ ਸਾਰਿਕਾ ਬਈ ਜਦੋਂ ਸਾਨੂੰ ਪਤਾ ਕਿ ਅੱਗੇ ਖੂਹ ਹੈ, ਫਿਰ ਵੀ ਪੰਜਾਬ ਦਾ ਨੌਜਵਾਨ ਜਿਹੜਾ ਪੰਜਾਬ ਨੂੰ ਛੱਡ ਕੇ ਦੌੜਨ ਦੀ ਕੋਸ਼ਿਸ਼ ਕਰਦਾ ਔਰ ਏਜੰਟ ਇਹਦਾ ਫਾਇਦਾ ਚੱਕਦੇ ਨੇ ਕਿਸੇ ਨਾ ਕਿਸੇ ਤਰੀਕੇ।
ਜੀ ਹੂੰ ਬਿਲਕੁਲ ਜੀ ਜੀ
ਪਹਿਲਾਂ ਦੇਖੋ, ਮੈਨੂੰ ਯਾਦ ਹੈ, ਪਹਿਲਾਂ ਜਿਹੜੇ ਏਜੰਟ ਹੈ ਪਹਿਲਾਂ ਗਰੀਸ ਦਾ ਵੀਜ਼ਾ ਲਵਾਉਂਦੇ ਸੀ।
ਹੂੰ
ਅੱਛਾ, ਗਰੀਸ ਆ ਗਿਆ, ਗਰੀਸ ਤੋਂ ਉਹਨਾਂ ਨੇ ਫਿਰ ਅੱਗੋਂ ਉਹਨੂੰ ਗਰੀਸ ਤੱਕ ਤਾਂ ਲੈ ਜਾਣਾ ਜਹਾਜ਼ 'ਚ।
ਜੀ
ਗਰੀਸ ਹੈਗਾ ਸ਼ੰਗਨ ਕੰਟਰੀ ਦਾ ਹਿੱਸਾ ਯੂਰੋਪੀਅਨ ਦਾ।
ਜੀ
ਅੱਗੋਂ ਉਹਨਾਂ ਨੇ ਉਹਨੂੰ ਡੋਂਕੀ ਲਵਾ ਕੇ ਘੁਮਾਉਂਦੇ ਘੁਮਾਉਂਦੇ ਉਹ ਮੈਕਸੀਕੋ ਤੱਕ ਪਹੁੰਚਾ ਕੇ ਤੇ ਉਹਨੂੰ ਬਾਰਡਰ ਕ੍ਰੋਸ ਕਰ ਦੇਣਾ।
ਹੂੰ
ਔਰ ਬੜੇ ਸਾਲ ਲਗਾਤਾਰ ਚੱਲਦਾ ਰਿਹਾ। ਜਦੋਂ ਅਮਰੀਕਾ 'ਚ ਕੁਝ ਫੜੇ ਗਏ, ਉਹ ਕਹਿੰਦੇ ਯਾਰ ਇਹ ਕਿੱਦਾਂ ਆਏ ਨੇ?
ਜੀ
ਉਹ ਕਹਿੰਦੇ ਜੀ ਗਰੀਸ ਤੱਕ ਤਾਂ ਅਸੀਂ ਜਹਾਜ਼ 'ਚ ਆ ਜਾਂਦੇ ਹਾਂ ਵੀਜ਼ਾ ਲਵਾ ਕੇ, ਅੱਗੋਂ ਫਿਰ ਡੋਂਕੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਜੀ
ਉਹ ਕਹਿੰਦੇ ਯਾਰ ਗਰੀਸ ਦਾ ਵੀਜ਼ਾ ਤੁਹਾਨੂੰ ਆਰਾਮ ਨਾਲ ਮਿਲ ਜਾਂਦਾ। ਫਿਰ ਗਰੀਸ ਐਮਬੈਸੀ 'ਚ ਰੇਡ ਹੋਈ, ਕਈ ਆਫੀਸਰ ਫੜੇ ਜਿਹੜੇ ਵੀਜ਼ਾ ਲਾਉਂਦੇ ਸੀ, ਲਵਾਉਂਦੇ ਸੀ, ਔਰ ਇਹ ਬੜਾ ਵੱਡਾ ਨੈਕਸਸ ਬ੍ਰੇਕ ਹੋਇਆ।
ਹੂੰ ਜੀ ਹੂੰ
ਲੇਕਿਨ ਇਹ ਥੋੜ੍ਹੇ ਦਿਨ ਰੌਲਾ ਰੱਪਾ ਪੈਂਦਾ, ਮਹੀਨਾ ਦੋ ਮਹੀਨੇ ਤਿੰਨ ਮਹੀਨੇ ਬਾਅਦ 'ਚ ਫਿਰ ਏਜੰਟ ਸ਼ੁਰੂ ਹੋ ਜਾਂਦੇ ਦੁਕਾਨਾਂ ਖੋਲ੍ਹ ਕੇ।
ਬਿਲਕੁਲ ਬਿਲਕੁਲ ਸਹੀ ਹੂੰ
ਹੁਣ ਫਿਰ ਏਜੰਟਾਂ ਨੇ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ, ਕੋਈ ਐਡ ਦੇਈ ਜਾਂਦਾ ਜੀ ਵਰਕ ਪਰਮਿਟ 'ਤੇ ਇੱਥੇ ਜਾਓ ਜੀ।
ਜੀ
ਉਹ ਯਾਰ ਉਵੇਂ ਕਿਵੇਂ ਵਰਕ ਪਰਮਿਟ ਮਿਲ ਜੂਗਾ?
ਹੂੰ
ਵਰਕ ਪਰਮਿਟ ਦੀ ਤਾਂ ਲਈ ਤਾਂ ਤੁਹਾਨੂੰ ਪਹਿਲਾਂ ਹਿੰਦੁਸਤਾਨ ਦੀ ਜਿਹੜੀ ਲੇਬਰ ਮਿਨਿਸਟਰੀ ਉਹ ਤੋਂ ਲਾਇਸੈਂਸ ਲੈਣਾ ਪੈਣਾ।
ਹੂੰ ਹੂੰ
ਲੋਕਾਂ ਨੂੰ ਵੀ ਅਵੇਅਰਨੈਸ ਨਹੀਂ ਹੈਗੀ।
ਜੀ
ਡੌਂਕੀਆਂ ਵਾਲਾ ਹਾਲ ਹੁਣ ਨਹੀਂ ਹੈਗਾ।
ਹੂੰ
ਅੱਗੋਂ ਅਮਰੀਕਾ ਨੇ ਵੀ ਬਾਰਡਰ ਸੀਲ ਕੀਤੇ ਪਏ ਆ, ਸਖਤ ਕੀਤੇ ਪਏ ਆ ਉਹਨਾਂ ਨੇ। ਉਹ ਤਾਂ ਅੱਗੇ ਜਿਹੜਾ ਬੰਦਾ ਹੈਗਾ ਉੱਥੇ ਉਹਨਾਂ ਨੂੰ ਵਾਪਸ ਘੱਲਣ ਦੀ ਤਿਆਰੀ ਕਰਦੇ ਪਏ ਆ।
ਜੀ
ਮੈਂ ਤਾਂ ਇਹ ਨਹੀਂ ਸਮਝ ਆਉਂਦੀ, ਏਜੰਟਾਂ ਦੇ ਫੇਰ ਜਾਲ 'ਚ ਫਸ ਕੇ ਨੌਜਵਾਨ ਤੁਰ ਪੈਂਦਾ, ਜਹਾਜ਼ ਚੜ੍ਹ ਜਾਂਦਾ ਜੀ, ਲਿਆਓ ਜੀ ਮੈਂ ਜਾਣਾ ਜੀ ਜਾਣਾ, ਮੈਨੂੰ ਕਿਸੇ ਤਰੀਕੇ ਅਮਰੀਕਾ ਦਾ ਬਾਰਡਰ ਕ੍ਰਾਸ ਕਰਾ ਦਿਓ।
ਹੂੰ ਜੀ
ਔਰ ਹਾਲਾਤ ਜਿਹੜੇ ਆ ਨਾ ਇਹ ਪੰਜਾਬ ਤੇ ਖਾਸ ਕਰਕੇ ਪੰਜਾਬ, ਫਿਰ ਹਰਿਆਣੇ 'ਚ ਵੀ ਬੜਾ ਟ੍ਰੈਂਡ ਹੋ ਗਿਆ ਸ਼ੁਰੂ।
ਹੂੰ
ਹਰਿਆਣੇ ਦਾ ਨੌਜਵਾਨ ਬੜਾ ਕੈਨੇਡਾ ਨਿਕਲ ਗਿਆ, ਹਰਿਆਣੇ ਦਾ ਨੌਜਵਾਨ ਬੜਾ ਉਹ ਅਮਰੀਕਾ ਪਹੁੰਚ ਗਿਆ ਡੌਂਕੀਆਂ ਲਵਾ ਕੇ।
ਜੀ
ਪੰਜਾਬ ਤੇ ਹਰਿਆਣੇ ਨੇ ਤਾਂ ਅੱਤ ਮਚਾਤੀ ਆ ਪਿਛਲੇ ਪੰਜਾਂ ਸੱਤਾਂ ਸਾਲਾਂ 'ਚ।
ਹੂੰ
ਹੁਣ ਜਿਹੜੇ ਆ ਮੰਨ ਲਓ ਅਮਰੀਕਾ ਦੇ ਵਿੱਚ ਵੀ ਉਹ ਹਾਲਾਤ ਨਹੀਂ ਹੈਗੇ ਪੁਰਾਣੇ ਵਰਗੇ। ਅਮਰੀਕਾ ਦੇ ਵਿੱਚ, ਕੈਨੇਡਾ 'ਚ ਤਾਂ ਬਹੁਤ ਜ਼ਿਆਦਾ ਰਿਸੈਸ਼ਨ ਆ, ਅਮਰੀਕਾ 'ਚ ਵੀ ਰਿਸੈਸ਼ਨ ਆ।
ਜੀ ਹੂੰ
ਅਮਰੀਕਾ 'ਚ ਇੰਨੀ ਸਖਤੀ ਹੋਈ ਪਈ ਆ ਵੀਜ਼ੇ ਲੈ ਕੇ ਬਈ ਉੱਥੇ ਹੁਣ ਅਸਾਈਲਮ ਵੀ ਜਿਹੜੀ ਆ ਆਸਾਨੀ ਨਾਲ ਨਹੀਂ ਮਿਲਦੀ ਬਈ ਤੁਸੀਂ ਜਾ ਕੇ ਸ਼ਰਨ ਲੈ ਲਓ ਤਾਂ ਤੁਹਾਨੂੰ ਉੱਥੇ ਟਰੰਪ ਦੀ ਸਰਕਾਰ ਸ਼ਰਨ ਦੇ ਦੇਗੀ, ਇੰਨੀ ਛੇਤੀ ਨਹੀਂ ਮਿਲਦੀ ਪਈ।
ਹੂੰ ਜੀ
ਪਰ ਨੌਜਵਾਨਾਂ ਨੂੰ ਅਵੇਅਰਨੈਸ ਨਹੀਂ ਹੈਗੀ। ਇਹ ਹੁਣ ਇਸੇ ਕਰਕੇ ਨੌਜਵਾਨ ਜਿਹੜਾ ਉਹ ਕੋਲੰਬੀਆ 'ਚ ਜਾ ਕੇ ਫਸ ਗਿਆ ਔਰ ਮੈਨੂੰ ਲੱਗਦਾ ਕਿ ਉੱਥੋਂ ਹੁਣ ਇਹਨੂੰ ਵਾਪਸ ਘੱਲਤਾ ਜਾਊਗਾ।
ਹੂੰ ਬਿਲਕੁਲ ਹੂੰ ਜੀ ਬਿਲਕੁਲ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਸਰ, ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਵੀ।
ਪਤਾ।
ਸੋ ਹੁਣ ਦਿਓ ਸਾਨੂੰ ਇਜਾਜ਼ਤ, ਨਮਸਕਾਰ।